ਕਾਂਗਰਸ ਦੀ ਹਾਈ ਕਮਾਂਡ ਨੂੰ ਮੈਂ Challenge ਕਰਦਾ, ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ, ਕਿ ਤੁਸੀਂ ਚੁੱਪ ਕਿਉਂ ਹੋਗੇ? ਕੀ ਤੁਸੀਂ ਇਸ ਕਰਪਸ਼ਨ ਦੇ ਹਿੱਸੇਦਾਰ ਹੋ? ਸੋ ਮੈਂ ਸਮਝਦਾ ਕਿ ਅੱਜ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਜਾਖੜ ਸਾਹਿਬ ਦੇ ਪੁਰਾਣੇ ਰੋਲ ਬਾਰੇ, ਕੈਪਟਨ ਸਾਹਿਬ ਦੇ ਪੁਰਾਣੇ ਰੋਲ ਬਾਰੇ, ਨਵਜੋਤ ਸਿੰਘ ਸਿੱਧੂ ਦੇ ਪੁਰਾਣੇ ਰੋਲ ਬਾਰੇ, ਨਵਜੋਤ ਕੌਰ ਸਿੱਧੂ ਦੇ ਪੁਰਾਣੇ ਰੋਲ ਬਾਰੇ ਜਨਤਕ ਜਨਤਕ ਤੌਰ ਤੇ ਦੱਸਣਾ ਚਾਹੀਦਾ ਕਿ ਕਿੰਨੀ ਵੱਡੀ ਕਰਪਸ਼ਨ ਜਿਹੜੀ ਹੁੰਦੀ ਸੀ। ਪਰ ਅੱਜ ਪੰਜਾਬ ਦੇ ਲੋਕਾਂ ਨੂੰ ਗੱਲ ਸਾਹਮਣੇ ਆ ਗਈ, ਚਾਹੇ ਉਹ ਕਾਂਗਰਸ ਪਾਰਟੀ ਆ, ਚਾਹੇ ਉਹ ਭਾਰਤੀ ਜਨਤਾ ਪਾਰਟੀ ਆ, ਇਹ ਸਾਰੀਆਂ ਪਾਰਟੀਆਂ ਕਰਪਸ਼ਨ ਦਾ ਸਹਾਰਾ ਲੈ ਕੇ, ਕਰਪਸ਼ਨ ਨੂੰ ਕੇਂਦਰ ਬਿੰਦੂ ਕਰਕੇ ਫਿਰ ਉਹ ਲੋਕਾਂ ਨੂੰ ਭਰਮਾਉਂਦੀਆਂ ਨੇਗੀਆਂ, ਫਿਰ ਇਹ ਲੋਕਾਂ ਤੇ ਰਾਜ ਕਰਦੀਆਂ ਨੇ। ਇਹ ਤਾਂ ਪੋਸੀਬਲ ਹੋਇਆਗਾ ਜੇ ਅੱਜ ਪੰਜਾਬ ਦੇ ਅੰਦਰ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਜੇ ਅੱਜ ਪਚਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ ਜਿਤਾਏ, ਜੇ ਅੱਜ ਤੀਜੀ ਧਿਰ ਪੰਜਾਬ ਦੇ ਲੋਕਾਂ ਨੇ ਸਾਹਮਣੇ ਲਿਆਂਦੀ, ਜੇ ਅੱਜ ਪੰਜਾਬ ਦੇ ਇਮਾਨਦਾਰ ਬੇਦਾਗ ਸਿਆਸਤਦਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਜੜ ਜਿਹੜੀ ਆ ਪੁੱਟੀ, ਲੋਕਾਂ 'ਚ ਦੱਸਿਆ ਕਿ ਕਿਸ ਤਰ੍ਹਾਂ ਅਕਾਲੀ ਦਲ ਪੰਜਾਬ ਨੂੰ ਖਾ ਰਿਹਾ, ਕਿਸ ਤਰ੍ਹਾਂ ਗੁਰਦੁਆਰਿਆਂ ਤੇ ਕਬਜ਼ਾ ਕਰਕੇ ਗੋਲਕਾਂ ਦਾ ਪੈਸਾ ਖਾਧਾ ਜਾ ਰਿਹਾ, ਕਿਸ ਤਰ੍ਹਾਂ ਕਾਂਗਰਸ ਪਾਰਟੀ ਰਾਜ ਚ ਆ ਕੇ ਕਰਪਸ਼ਨ ਕਰਦੀ ਆ, ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਕਰਪਸ਼ਨ ਕਰਦੀ ਆ। ਇਹ ਗੱਲ ਅੱਜ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਨੂੰ ਸਾਫ਼ ਹੋ ਗਈ, ਸਪਸ਼ਟ ਹੋ ਗਈ ਨਵਜੋਤ ਕੌਰ ਸਿੱਧੂ ਦੇ ਇਸ ਬਿਆਨ ਤੋਂ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਨੇਗੀਆਂ ਇਹ ਕਰਪਸ਼ਨ ਦਾ ਸਹਾਰਾ ਲੈ ਕੇ ਰਾਜ ਕਰਦੀਆਂ ਨੇਗੀਆਂ। ਪਰ ਅੱਜ ਤਿੰਨ ਕਰੋੜ ਪੰਜਾਬੀ ਜਿਹੜੇ ਨੇ ਉਹ ਸੁਰਖਰੂ ਨੇਗੇ। ਅੱਜ ਪੰਜਾਬ ਦੇ ਦਲਿਤਾਂ ਤੇ ਅਤਿਆਚਾਰ ਨਹੀਂ ਹੋ ਰਿਹਾ, ਅੱਜ ਪੰਜਾਬ ਦੇ ਦਲਿਤ ਵਿਦਿਆਰਥੀਆਂ ਦਾ ਵਜ਼ੀਫਾ ਨਹੀਂ ਖਾਧਾ ਜਾ ਰਿਹਾ, ਅੱਜ ਕੋਈ ਸਕਾਲਰਸ਼ਿਪ ਸਕੈਮ ਨਹੀਂ ਹੋ ਰਿਹਾ, ਅੱਜ ਕੋਈ ਟਰਾਂਸਪੋਰਟ ਦਾ ਸਕੈਮ ਨਹੀਂ ਹੋ ਰਿਹਾ, ਅੱਜ ਕੋਈ ਲੈਂਡ ਦੇ ਸਕੈਮ ਨਹੀਂ ਹੋ ਰਹੇ। ਇਹ ਤਾਂ ਹੀ ਪੋਸੀਬਲ ਹੋਇਆਗਾ ਜੇ ਤਿੰਨ ਕਰੋੜ ਪੰਜਾਬੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਪੰਜਾਬ 'ਚ ਲਿਆਂਦੀ। ਸੋ ਮੈਂ Challenge ਕਰਦਾ ਕਾਂਗਰਸ ਦੀ ਹਾਈ ਕਮਾਂਡ ਨੂੰ, ਮੈਂ Challenge ਕਰਦਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਕਿ ਤੁਸੀਂ ਚੁੱਪ ਕਿਉਂ ਹੋਗੇ? ਕੀ ਤੁਸੀਂ ਇਸ ਕਰਪਸ਼ਨ ਦੇ ਹਿੱਸੇਦਾਰ ਹੋ? ਕੀ ਤੁਹਾਡਾ ਇਸ ਕਰਪਸ਼ਨ ਦੇ ਨਾਲ ਜੁੜਦਾਗਾ? ਕੀ ਤੁਸੀਂ ਸਾਰੇ ਪੈਸੇ ਲੈ ਕੇ ਮੁੱਖ ਮੰਤਰੀ ਵੇਚਦੇ ਹੋਗੇ?
ਪਹਿਲਾਂ ਬ੍ਰਾਂਡਿੰਗ ਕਰਦੇ ਹੋ, ਫਿਰ ਵੇਚਦੇ ਹੋਗੇ, ਫਿਰ ਪੈਸਾ ਇਕੱਠਾ ਕਰਦੇ ਹੋਗੇ। ਸੋ ਅੱਜ ਮੈਂ ਸਮਝਦਾ ਪੰਜਾਬ ਦੇ ਤਿੰਨ ਕਰੋੜ ਜਿਹੜੇ ਲੋਕ ਨੇਗੇ, ਉਹ ਅੱਜ ਇਸ ਗੱਲ ਤੇ ਮਾਣ ਮਹਿਸੂਸ ਕਰ ਰਹੇ ਨੇਗੇ ਕਿ ਪੰਜਾਬ ਦੇ ਅੰਦਰ ਅਸੀਂ ਪਹਿਲੀ ਵਾਰ ਇਮਾਨਦਾਰ ਲੋਕਾਂ ਦੀ ਸਰਕਾਰ ਬਣਾਈ ਆ। ਨਹੀਂ ਤਾਂ ਉੱਤਰ ਕਾਟੋ ਮੈਂ ਚੜ੍ਹਾਂ, ਇੱਕ ਹਾਰ ਜਾਂਦਾ ਸੀ ਪੰਜ ਸਾਲ, ਫਿਰ ਦੂਜਾ ਪੰਜ ਸਾਲ, ਪੰਜ ਪੰਜ ਸਾਲ ਦੀਆਂ ਬਾਰੀਆਂ ਬੰਨੀਆਂ ਸੀਗੀਆਂ। ਜਦੋਂ ਬਾਰੀ ਤੋੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਦੋਂ ਬਾਰੀ ਤੋੜੀ ਆਮ ਆਦਮੀ ਪਾਰਟੀ ਨੇ, ਤਾਂ ਫਿਰ ਮੈਂ ਸਮਝਦਾ ਅੱਜ ਇਨਸਾਫ ਜਿਹੜਾ ਪੰਜਾਬ ਦੇ ਲੋਕਾਂ ਨੂੰ ਮਿਲਣ ਲੱਗਿਆ। ਅੱਜ ਪੰਜਾਬ ਦੇ ਅੰਦਰ ਸਕੂਲ ਆਫ ਐਮੀਨੈਂਸ ਬਣਨ ਲੱਗੇ ਨੇਗੇ। ਅੱਜ ਪੰਜਾਬ ਦੇ ਬੱਚੇ ਸਪੋਰਟਸ ਦੇ ਅੰਦਰ ਖੇਡਾਂ 'ਚ ਅੱਗੇ ਜਾ ਰਹੇ ਨੇਗੇ। ਤਿੰਨ ਹਜ਼ਾਰ ਖੇਡ ਦੇ ਸਟੇਡੀਅਮ ਬਣ ਰਹੇ ਨੇਗੇ। ਪੰਜਾਬ ਦੇ ਲੋਕਾਂ ਦਾ ਦਸ ਲੱਖ ਰੁਪਏ ਤੱਕ ਦਾ ਜਿਹੜਾ ਬੀਮਾ ਅਸੀਂ ਕਰਵਾਉਣ ਜਾ ਰਹੇ ਹਾਂ। ਸੋ ਵੱਡੀਆਂ ਸਹੂਲਤਾਂ ਜਿਹੜੀਆਂ ਪੰਜਾਬ 'ਚ ਉਹ ਪਿਛਲੇ ਤਿੰਨ ਸਾਢੇ ਤਿੰਨ ਸਾਲਾਂ 'ਚ ਪੰਜਾਬ ਨੂੰ ਮਿਲੀਆਂ ਨੇਗੀਆਂ। ਤਿੰਨ ਸੌ ਯੂਨਿਟ ਬਿਜਲੀ, ਇਹ ਤਾਂ ਹੀ ਪੋਸੀਬਲ ਹੋ ਸਕਿਆਗਾ ਜੇ ਪੰਜਾਬ ਦੇ ਅੰਦਰੋਂ ਕਰਪਸ਼ਨ ਦਾ ਖਾਤਮਾ ਹੋਇਆਗਾ, ਜੇ ਪੰਜਾਬ ਨੂੰ ਅਸੀਂ ਕਰਪਸ਼ਨ ਮੁਕਤ ਬਣਾਇਆਗਾ, ਜੇ ਅਸੀਂ ਪੰਜਾਬ ਨੂੰ ਭ੍ਰਿਸ਼ਟਾਚਾਰ ਰਹਿਤ ਬਣਾਇਆਗਾ। ਨਹੀਂ ਤਾਂ ਜੋ ਨਵਜੋਤ ਕੌਰ ਸਿੱਧੂ ਬੋਲ ਰਹੀ ਆ, ਉੱਥੋਂ ਸਪਸ਼ਟ ਆ ਕਿ ਇਹਨਾਂ ਦੇ ਮਾਮਲਿਆਂ ਦੇ ਵਿੱਚ ਕਰਪਸ਼ਨ ਨਾਲ ਦੇ ਪੈਸੇ ਦੇ ਕੇ ਅਹੁਦੇ ਲਏ ਜਾਂਦੇ ਸੀ, ਫਿਰ ਉਹ ਪੈਸੇ ਪੂਰੇ ਕੀਤੇ ਜਾਂਦੇ ਸੀ ਔਰ ਲੋਕਾਂ ਦੀ ਲੁੱਟ ਖਸੁੱਟ ਕੀਤੀ ਜਾਂਦੀ ਸੀ। ਸੋ ਮੇਰਾ ਸਿੱਧਾ ਇੱਕ ਵਾਰ ਫੇਰ ਬੀਜੇਪੀ ਦੀ ਹਾਈ ਕਮਾਂਡ ਨੂੰ ਔਰ ਕਾਂਗਰਸ ਦੀ ਹਾਈ ਕਮਾਂਡ ਨੂੰ Challenge ਆ ਕਿ ਚੌਵੀ ਘੰਟੇ ਦੇ ਅੰਦਰ ਅੰਦਰ ਜਵਾਬ ਦਿਓ ਔਰ ਤਾਂ ਕਿ ਪੰਜਾਬ ਦੇ ਲੋਕ ਸਮਝ ਸਕਣ ਕਿ ਤੁਸੀਂ ਸੱਚੇ ਹੋ ਜਾਂ ਝੂਠੇ। ਬਹੁਤ ਬਹੁਤ thank you.